ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ Mitti Di Khushboo channel ਤੇ। ਅੱਜ ਆਪਣਾ ਕਿੰਨੇ ਦਿਨ ਹੋ ਗਏ ਕਣਕ ਬੀਜੀ ਨੂੰ?
ਅੱਜ ਸੁਖਮਨ ਸਿੰਘ ਸਤਾਰਾਂ ਦਿਨ ਹੋ ਗਿਆ ਕਣਕ ਬੀਜੀ ਨੂੰ, ਪਾਣੀ ਲਾਉਣ ਦਾ ਇਰਾਦਾ ਅੱਜ ਮੈਂ ਲਾ ਦਈਏ।
ਹਾਂ, ਪਾਣੀ ਮੰਗਣ ਡੈ ਪਈਆਂ ਖੇਤਾਂ।
ਖਾਦ ਖੂਦ ਪਾਵਾਂਗੇ ਮੁੜ ਕੇ, ਇਰਾਦਾ ਤੇ ਪਹਿਲਾਂ ਹੀ ਉਹ ਖਾਦ ਰੁਝੇਵੇਂ ਕਰਕੇ ਸੁਸਾਇਟੀ 'ਚ ਨਹੀਂ ਜਾ ਹੋਇਆ ਖਾਦ ਲੈਣ, ਪਰ ਹੁਣ ਇਰਾਦਾ।
ਹਾਂਜੀ। ਅੱਛਾ ਜੀ। ਹੂੰ। ਅੱਛਾ। ਤੇ ਵੈਸੇ ਆ ਵਧੀਆ ਪੂਰੀ ਫੁੱਟੀ ਆ ਆਪਣੀ ਕਣਕ।
ਹਾਂਜੀ, ਕਣਕ ਬਹੁਤ ਹੋਈ ਆ, ਕਣਕ ਸੋਕਾ ਮਨਾਉਣ ਡਈ ਆ, ਉੱਪਰੋਂ ਪੱਤੇ ਦੱਸਣ ਡਏ ਆ ਵੀ ਕਣਕ ਪਾਣੀ ਮੰਗ ਰਹੀ ਹੈ।
ਬੜਾ ਵਧੀਆ ਬੂਟਾ ਨੇ।
ਇੱਕ ਤੇ ਦੂਜੀ ਅਵਕੀਰਾ ਜਿਹੜੀ ਆ ਦਵਾਈ ਇਹ 'ਤੇ ਪਾਈ ਆ, ਉਹਦਾ ਸਮਾਂ ਜਿਹੜਾ ਵਾ ਅਠਾਰਾਂ ਦਿਨ ਤੱਕ ਕਹਿੰਦੇ ਕਣਕ ਨੂੰ ਪਾਣੀ ਲਾ ਦਿਓ।
ਹਾਂਜੀ। ਅੱਛਾ, ਵਕੀਰਾ ਜੇ।
ਅਵਕੀਰਾ ਦਾ ਜਿਹੜਾ ਪੈਂਡੀ ਜਿਹੜੀ ਪਾਈ ਨਾਲ, ਉਹ ਜਿਹੜਾ ਕੋਈ ਨਾਲ ਥੱਲੇ ਉੱਗਦਾ ਮਾੜਾ ਮੋਟਾ, ਉਹ ਨਾਲ ਕਵਰ ਹੋ ਜਾਂਦਾ ਪਾਣੀ ਦੇਣ ਦੇ ਨਾਲ, ਉਹ ਸੁੱਕ ਜਾਂਦਾ ਵਾ ਨਦੀਨ, ਅਤੇ ਫਿਰ ਨਦੀਨਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਵਿੱਚ।
ਅੱਛਾ। ਅੱਛਾ ਜੀ।
ਅਤੇ ਮੈਂ
ਤਾਂ ਕਰਕੇ ਵੀ ਸਤਾਰਵੇਂ ਕੁ ਦਿਨ ਜਦੋਂ ਕਣਕ ਬੀਜੀ ਆ।
ਆ ਸਤਾਰਾਂ ਅਠਾਰਾਂ ਦਿਨ ਦੇ ਲਾਗੇ ਪਾਣੀ ਲਾ ਦੇਣਾ ਚਾਹੀਦਾ।
ਅੱਛਾ ਜੀ।
ਹਾਂ, ਉਹ ਕੁਛ ਕਣਕ ਵੀ ਮੈਨੂੰ ਜਾਪਣ ਡਈ, ਮੈਂ ਕੱਲ੍ਹ ਪਰਸੋਂ ਹੀ ਵੇਖਿਆ ਸੀ ਪਾਣੀ ਮੰਗ ਰਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਅਤੇ ਮੈਂ ਮੈਂ ਹਾਂਜੀ, ਆਓ ਵੇਖ ਲੈਂਦੇ ਹਾਂ, ਮੋਟਰ ਵੱਲ ਵੀ ਜਾ ਕੇ ਵੇਖਦੇ ਹਾਂ ਕੀ ਆ।
ਚਲੋ ਫਿਰ ਕਰਦੇ ਆ ਮੋਟਰ ਵਾਟਰ ਸਟਾਰਟ।
ਆਹ ਲਓ ਜੀ, ਮੋਟਰ ਚਲਾਉਣ ਲੱਗੇ ਜੀ ਅਸੀਂ, ਵੇਖਣ ਲੱਗੇ ਦੱਬ ਕੇ। ਇਹਦਾ ਲਾਈਟ ਤੇ ਆ ਨਹੀਂ ਰਹੀ ਬਹੂ, ਇੱਥੇ ਬੱਤੀ ਚੱਲਣ ਡਈ ਆ ਪਿੱਛੇ, ਸਾਡੇ ਇੱਥੇ ਆ ਨਹੀਂ ਰਹੀ ਅੰਦਰ, ਪਿੱਛੇ ਚੱਲਣ ਡਈ ਆ।
ਅੱਛਾ।
ਉਹ ਉੱਧਰ ਵੇਖਦੇ ਪਿੱਛੇ ਟਰਾਂਸਫਾਰਮ ਵੇ ਵੇਖਣੇ ਨੇ ਦੱਬ ਕੇ,
ਅੱਛਾ, ਇੱਥੇ ਕੋਈ ਝਮੱਕਾ ਵੀ ਨਹੀਂ ਮਾਰਿਆ?
ਇੱਥੇ ਕੋਈ ਝਵੱਕਾ ਝੁੱਕਾ ਨਹੀਂ ਮਾਰਿਆ। ਅੱਗੇ ਲਾਈਟ ਕੱਲ੍ਹ ਪਰਸੋਂ ਚਲਾਇਆ ਸੀ, ਚੱਲ ਪਈ, ਉਸੇ ਵੇਲੇ ਲਾਈਟ ਆ ਗਈ, ਮੋਟਰ ਚੱਲ ਪਈ।
ਅੱਛਾ। ਅੱਛਾ ਅੱਛਾ। ਚਲੋ ਆ ਜਾਓ ਟਰਾਂਸਫਾਰਮ ਤੇ ਵੇਖ ਲੈਂਦੇ।
ਉਹ ਟਰਾਂਸਫਾਰਮਰ ਟਰਾਂਸਫਾਰਮ ਆ ਸਾਹਮਣੇ, ਉਹ ਵੇਖਦੇ ਹਾਂ ਉੱਥੋਂ ਜਾ ਕੇ, ਤਾਰ ਤੂਰ ਜਾਂ ਕੋਈ ਲੱਥੀ ਹੋਵੇ ਜਾਂ ਕੋਈ ਫਿਊਜ਼ ਫਿਊਜ਼ ਫਾਜ਼ ਨਾ ਉੱਡਿਆ ਹੋਵੇ, ਉਹ ਵੇਖਦੇ ਹਾਂ ਅਤੇ ਫਿਰ ਉਹਨੂੰ ਕਰਨੇ ਆਣ ਕੇ ਸੈਟਿੰਗ।
ਅੱਛਾ। ਠੀਕ ਹੈ ਜੀ। ਹਾਂਜੀ, ਚਲੋ।
ਉਹ ਵੀ ਮੋਟਰ ਚਲਾਉਣੀ ਦੂਜੀ ਵੀ।
ਅੱਛਾ।
ਇੱਧਰ ਦੋਵੇਂ ਬੰਨੇ ਮੇਰਾ ਇਰਾਦਾ ਸੀ ਪਾਣੀ ਲਾਉਣ ਦਾ, ਉੱਧਰ ਵੀ ਲਾ ਦਿੰਦੇ ਹਾਂ, ਇੱਧਰੋਂ ਇੱਧਰ ਭਰ ਜੂਗਾ ਥਾਂ ਕੋਈ, ਬਾਕੀ ਉੱਧਰੋਂ ਭਰ ਜੂਗਾ।
ਹਾਂਜੀ ਹਾਂਜੀ।
ਅਤੇ ਚਲ ਬਾਕੀ ਵੇਖ ਲੈਂਦੇ ਉੱਥੇ ਜਾ ਕੇ ਟਰਾਂਸਫਾਰਮ 'ਤੇ, ਜੇ ਕੋਈ ਫਿਊਜ਼ ਫਾਜ਼ ਉੱਡਿਆ ਫਿਰ ਤੇ ਲਾ ਦਾਂਗੇ।
ਹਾਂ।
ਪਰ ਇਹ ਵੀ ਪੰਗਾ ਪੈ ਗਿਆ ਹੁਣ, ਡਾਇਰੈਕਟ ਕੀਤਾ ਉਹ ਤੋਂ ਸਿੱਧਾ, ਉਹ ਵੀ ਲਿਆਉਣਾ ਪੈਣਾ ਕੋਈ, ਕਿਸੇ ਨੂੰ ਕਹਿਣਾ ਪੈਣਾ ਵਾ ਵੀ ਇਹਨੂੰ ਇਹਦਾ ਫਿਊਜ਼ ਲਾ ਮਗਰੋਂ ਸੁੱਚ ਕਟਾ ਕੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਚਲੋ ਫਿਰ ਟਰਾਂਸਫਾਰਮ ਤੇ ਤੁਰੀ ਜਾਂਦੇ।
ਅਤੇ ਬਸ ਚਲੋ ਟਰਾਂਸਫਾਰਮ ਵੇਖ ਲੈਂਦੇ ਹਾਂ ਜਾ ਕੇ। ਆਹ ਤੇ ਲੈ ਗਿਆ ਜਾਪ ਦਾ ਕੰਮ ਕਰਕੇ ਕੋਈ ਲੱਗਦਾ ਓਏ।
ਕੀ ਹੋ ਗਿਆ? ਇਹ ਲਮਕਣ ਡਿਆ।
ਆਹ ਸਾਰਾ ਇਹਦੀਆਂ ਲੈ ਗਿਆ ਸੀ ਉਹ ਵੱਢ ਕੱਢ ਕੇ ਕੁੜੀ ਆ ਤੋੜ ਕੇ, ਉਹ ਜਿਹੜੀ ਤੇਲ ਕੱਢ ਕੇ ਲੈ ਗਿਆ ਕੋਈ ਆਵੇ।
ਤਾਈਆਂ ਤੇ ਚੱਲਣ ਨਹੀਂ ਡਈ।
ਤਾਂ ਇਹ ਮੋਟਰ ਨਹੀਂ ਚੱਲਣ ਦੀ। ਮੈਂ ਕਿਹਾ ਪਰਸੋਂ ਚੱਲ ਕੇ ਮੈਂ ਚੰਗੀ ਭਲੀ ਚਲਾ ਕੇ ਵੇਖ ਕੇ ਗਿਆ ਵਾਂ, ਚੱਲਣ ਡਈ।
ਇਹ ਸਾਰਾ ਖੇੜਿਆ ਜਿਹਾ।
ਆਹੋ, ਪਹਿਲਾਂ ਉਹਨਾਂ ਜਾਪਦਾ ਫਿਊਜ਼ ਵੱਡੇ ਉੱਤੋਂ ਕਹਿ ਨਾਲ ਛੜੀ ਛੁੜੀ ਨਾਲ ਖਿੱਚੇ ਸੀ ਥੱਲੇ, ਉਹ ਡਾਇਰੈਕਟ ਕੀਤਾ ਸੀ ਅਸੀਂ ਤੇ ਉੱਤੋਂ ਭੈਣੀ ਆ ਵਾ ਬੱਧਾ ਸੁੱਚ ਤੇ ਉੱਤੋਂ ਵੀ ਆ ਵੀ ਟੰਗਿਆ ਸੀ ਆਹ ਭੈਣੀ ਆ।
ਆਹੋ। ਹਾਂ,
ਮੈਂ ਆਹ ਕੁੱਪਾ ਜਿਹਾ ਕੁੱਤੋਂ ਲੱਥਾ ਸੀ ਨਾ ਲਾਇਆ, ਇਹਨੂੰ ਕਿਹਾ ਉਦੋਂ ਲ- ਕੁੱਪਾ ਜਿਹਾ ਲਾ ਦੇ ਚੰਗੀ ਤਰ੍ਹਾਂ ਉਹਦੇ ਤੇ ਵੈਲਡਿੰਗ ਕਰ ਦੇ। ਉਹਨੇ ਕੀਤਾ ਨਹੀਂ ਉਹ ਕੁੱਪਾ, ਉਹ ਉਹ ਤੇ ਭੰਨ ਕੇ ਲੈ ਗਏ ਆ, ਕੁੱਪਾ ਇੱਕ ਲੈ ਗਏ, ਉਹ ਵੀ ਨਾਲ ਹੀ ਲੈ ਗਏ ਜਿਹੜਾ ਕੁੱਪਾ ਉੱਤੇ ਲਾਇਆ ਸੀ।
ਉਹ ਭੰਨ ਹੀ ਦਿੱਤਾ ਲਾਗੋਂ ਤੇ।
ਉਹ ਜਿਹੜਾ ਕੱਪ ਜਿਹਾ ਨਹੀਂ ਲਾਇਆ ਉੱਤੇ ਕਵਰ ਕੀਤਾ ਸੀ, ਉਹ ਵੀ ਨਾਲ ਹੀ ਲੈ ਗਏ ਚੁੱਕ ਕੇ ਜਾਪਦਾ ਮੈਨੂੰ।
ਅੱਛ ਹਾਂਜੀ ਹਾਂਜੀ।
ਉਹ ਨਹੀਂ ਹੈਗਾ ਉਹ ਵੀ।
ਲੈ,
ਚਲੋ ਕਰਦੇ ਹਾਂ ਉੱਥੇ ਉਹਦੇ ਨਾਲ।
ਅੱਗੇ ਹੀ ਆਪਣਾ ਪਾਣੀ ਲੱਗਣਾ ਲੇਟ ਹੋ ਗਿਆ ਸੀ।
ਪਾਣੀ ਲੇਟ, ਪਾਣੀ ਹੁਣ ਲੇਟ ਹੀ ਆ, ਹੁਣ ਹਫ਼ਤਾ ਕੁ ਲੰਘ ਜਾਣਾ ਵਾ, ਨਾ ਇਹ ਮਿਲਣਾ ਵਾ ਹੁਣ ਇਹਦੀ ਜਲਦੀ। ਅੱਜ ਸ਼ਨੀਵਾਰ ਹੈ, ਭਲਕੇ ਐਤਵਾਰ ਆ, ਛੁੱਟੀ ਆ। ਅੱਗੇ ਸੋਮਵਾਰ ਜਾ ਕੇ ਕਾਗਜ਼ੀ ਕਾਰਵਾਈ ਹੋਣੀ ਆ।
ਤੇ ਹੁਣ ਕੀ ਕਰੋਗੇ ਚੋਰੀ ਦਾ ਕੋਈ?
ਇਹਦੀ ਰਿਪੋਰਟ ਕਰਾਉਣੀ ਪੈਣੀ ਆ ਕਦੇ ਚੌਂਕੀ 'ਚ ਰਿਪੋਰਟ ਕਰਾਵਾਂਗੇ ਤੇ ਮੁੜ ਕੇ ਉੱਥੇ ਐਸ ਡੀ ਓ ਸਾਹਿਬ ਕੋਲ, ਮੁੜ ਕੇ ਐਕਸੀਅਨ ਸਾਹਿਬ ਕੋਲ ਸਾਈਨ ਹੋਣੇ ਆ।
ਹਾਂਜੀ। ਹਾਂਜੀ। ਅੱਛਾ।
ਉਹ ਕਾਰਵਾਈ ਹੋ ਗਿਆ ਸਾਰੀ ਤੇ ਫਿਰ ਇਹ ਪਾਸ ਹੋ।
ਇਹ ਤੁਹਾਡਾ ਪਹਿਲੇ ਦਿਨ ਨਿਕਲਿਆ ਕਿ ਪਹਿਲਾਂ ਵੀ ਤੇਲ?
ਹੋਰ ਓਏ ਬੜੀ ਯਾਰ ਲੱਥ ਗਿਆ ਭਰਾਵਾ, ਇਹਦਾ ਕੋਈ ਨਾ ਹਾਲ।
ਤੇ ਫਿਰ ਬੜੀ ਯਾਰ ਲੱਥਾ, ਤੁਸੀਂ ਇੰਨੀਆਂ ਰਿਪੋਰਟਾਂ ਕਰਾਈਆਂ, ਇਹ ਐਕਸ਼ਨ ਕਿਉਂ ਨਹੀਂ ਹੁੰਦਾ ਕੋਈ?
ਐਕਸ਼ਨ ਹੁਣ ਪਤਾ ਨਹੀਂ ਕੀ ਆ ਭਰਾਵਾ, ਕੀ ਕਰੀ ਹੋਣਾ। ਅਸੀਂ ਤੇ ਬੜੇ ਦੁਖੀ ਹੋ ਗਏ ਆ।
ਹੂੰ।
ਅਸੀਂ ਤੇ ਐਸੇ ਚੱਕਰ 'ਚ ਰਹਿੰਦੇ ਆ, ਚਾਰ ਵਾਰ ਸੀਜ਼ਨ 'ਚ ਲੱਥ ਗਿਆ ਵਾ।
ਅੱਛਾ।
ਇੱਕ ਤੇ ਪਰੇਸ਼ਾਨੀ, ਇੱਕ ਸਾਡੇ ਇੱਧਰ ਕੋਈ ਰਾਹ ਨਹੀਂ ਹੈਗਾ ਝੋਨੇ ਵਿੱਚ।
ਹਾਂਜੀ।
ਅਸੀਂ ਤਾਂ ਚਾਚੇ ਭਤੀਜੇ ਐਵੇਂ ਇੱਕ ਦੂਜੇ ਨਾਲ ਡਹਿ ਰਹੇ, ਜਿੱਦਾਂ ਕਰਨ ਵੀ ਮੈਂ ਨਹੀਂ ਲੰਘਣ ਦੇਣਾ, ਉਹ ਕਹਿੰਦਾ ਮੈਂ ਨਹੀਂ ਲੰਘਣ ਦੇਣਾ, ਵਿੱਚੋਂ ਦੀ ਫਸਲ ਖਰਾਬ ਕਰਕੇ ਅਸੀਂ ਲੰਘਾਉਣੇ ਆ।
ਅੱਛਾ।
ਤੇ ਮੈਂ ਤੇ ਇਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਭਰਾਵਾ ਇਹ ਕੰਮ ਨਾ ਕਰਿਆ ਕਰੋ, ਕਿਸੇ ਜ਼ਿਮੀਂਦਾਰ ਦਾ ਤੁਸੀਂ ਸੋਚ ਲਿਆ ਕਰੋ ਜਿਹੜੇ ਲੈ ਖੜਦੇ ਆ ਕੱਢ ਕੇ।
ਚੋਰਾਂ ਨੂੰ ਕੀ ਮਤਲਬ ਕਿਸੇ ਦੇ ਨਾਲ।
ਇਹਦਾ ਕਿਉਂ ਜ਼ਿਮੀਂਦਾਰਾਂ ਦਾ ਡਹਿ ਜੇ ਕਰਨ, ਨਾ ਨੁਕਸਾਨ ਕਰਿਆ ਕਰੋ, ਕਿਉਂ ਜ਼ਿਮੀਂਦਾਰ ਤਾਂ ਅੱਗੇ ਹੀ ਉਹਦੇ ਪੱਲੇ ਕੁਛ ਨਹੀਂ ਹੈਗਾ।
ਉਹ ਪਹਿਲੋਂ ਹੜ੍ਹ ਨੇ ਮਾਰ ਲਿਆ ਤੇ ਬਾਕੀ ਰਹਿੰਦਾ ਖੁੰਦਾ ਇਹ ਲੈ ਜਾਂਦੇ।
ਪਹਿਲਾਂ ਪਹਿਲਾਂ ਹੜ੍ਹ ਲੈ ਗਿਆ, ਅਰਕਾਂ ਨੁਕਸਾਨ ਕਰ ਗਿਆ, ਬਾਕੀ ਤੁਸੀਂ ਨਹੀਂ ਛੱਡਦੇ ਆ। ਹੁਣ ਫਸਲ ਸਾਡੀ ਲੇਟ ਹੋ ਜਾਣੀ, ਕਣਕ ਖਾਦ ਲੇਟ ਹੋ ਜਾਣੀ ਆ, ਉਹ ਗਾਂਹ ਦੀ ਗਾਂਹ ਫਿਰ ਫਸਲ 'ਤੇ ਅਸਰ ਪੈਣਾ ਵਾ।
ਹਾਂ। ਉਹੀ।
ਤੇ ਮੈਂ ਤੇ ਇਹਨਾਂ ਵੀਰਾਂ ਨੂੰ ਬੇਨਤੀ ਕਰਨਾ ਵੀ ਤੁਸੀਂ ਭਰਾਵਾ ਇਹ ਜ਼ਿਮੀਂਦਾਰ ਦਾ ਕੋਈ ਸੋਚਿਆ ਕਰੋ।
ਹੂੰ।
ਹੋਰ ਕੋਈ ਬਥੇਰਾ ਸਰਕਾਰ ਦਾ ਹੈਗਾ ਉੱਧਰ, ਉਹ ਬੰਨੇ ਪਿਆ ਕਰੋ, ਇੱਧਰ ਕੋਈ ਜ਼ਿਮੀਂਦਾਰ ਵਾਲੇ ਬੰਨੇ ਕਿਉਂ ਪੈਂਦੇ ਜੀ? ਹੋਰ ਕਈ ਚੀਜ਼ਾਂ ਉਹਨਾਂ ਦੀਆਂ ਉੱਧਰ, ਉਹਨਾਂ ਨੂੰ ਕਦੇ ਲਾ ਲਈ ਲੁੱਟ ਲੱਟ ਲਿਆ ਕਰੋ ਜਾ ਕੇ ਇੱਥੇ ਕਿਉਂ।
ਉਹ ਮੰਤਰੀ ਸਾਰੇ ਲੁੱਟਣ ਡੇ, ਥੋੜਾ ਤੁਸੀਂ ਲੁੱਟ ਲੋਗੇ।
ਆਹ ਆਹੋ, ਤੇ ਇੱਧਰ ਆ ਜਿਹੜਾ ਜ਼ਿਮੀਂਦਾਰ ਦਾ ਇਹ ਨੁਕਸਾਨ ਨਾ ਕਰਿਆ ਕਰੋ। ਮੇਰੀ ਤੇ ਬੇਨਤੀ ਆ ਇਹਨਾਂ ਗਾੜੀ, ਤੇ ਮੰਨ ਲੈਣ ਤੇ ਚੰਗੀ ਗੱਲ ਆ, ਚਲੋ ਕਿਸੇ ਦਾ ਭਲਾ ਹੋ ਜੇ ਤਾਂ।
ਨਹੀਂ, ਇੰਨੀ ਵਾਰੀ ਤੇਲ ਕੱਢਿਆ, ਤੁਸੀਂ ਕਿਹੜਾ ਪਹਿਲਾਂ ਬੇਨਤੀਆਂ ਨਹੀਂ ਕੀਤੀਆਂ ਹੋਣੀਆਂ।
ਆਹੋ, ਅਸੀਂ ਤੇ ਹਰ ਵਾਰੀ ਬੇਨਤੀਆਂ ਕਰਦੇ ਹਾਂ ਵੀ ਭਰਾਵਾ ਜੇ ਕਿਸੇ ਨੂੰ ਲੋੜ ਹੁੰਦੀ ਹੈ ਕੋਈ ਕੋਈ ਹਜ਼ਾਰ ਦੋ ਹਜ਼ਾਰ ਦੀ ਤਾਂ ਲੈ ਲਿਆ ਕਰੋ, ਇਹ ਆਹ ਨਾ ਕੰਮ ਕਰਿਆ ਕਰੋ, ਇਹ ਸਾਨੂੰ ਖੱਜਲ ਖੁਆਰੀ ਬੜੀ ਹੁੰਦੀ ਆ।
ਬੜਾ ਔਖਾ ਹੁੰਦਾ।
ਇਹ ਵੈਸੇ ਨਿਕਲਦਾ ਤੇਲ ਕਿੰਨੇ ਕੁ ਦਾ ਵਿਕ ਜਾਂਦਾ ਹੋਊ ਵੱਧ ਤੋਂ ਵੱਧ?
ਤੇਲ ਕਾਹਦਾ ਵਿਕਣਾ, ਬਾਜ਼ਾਰ ਮਹਿੰਗਾ ਵਾ।
ਹਾਂਜੀ।
ਇਹਨਾਂ ਦੇ ਆਪਣੀ ਮਰਜ਼ੀ ਨਾਲ ਕੋਈ ਸੌ ਨੂੰ ਦੇ, ਪੰਜਾਹ ਦੇ ਦੇ, ਸੱਠ ਦੇ ਦੇ, ਚਾਲੀ ਦੇ ਦੇ, ਇੱਥੇ ਕੀ ਹੋਣਾ ਵਾ।
ਹਾਂ, ਤੇ ਇੰਨੇ ਕੁ ਬਦਲੇ ਤੁਹਾਨੂੰ ਸਿੱਧਾ ਹੀ ਵੇਖੋ ਹਫ਼ਤੇ ਦਾ ਪੈ ਜਾਣਾ।
ਸਾਨੂੰ ਹਫ਼ਤਾ ਪੈ ਗਿਆ, ਸਾਡਾ ਨੁਕਸਾਨ ਹੋ ਗਿਆ, ਸਾਨੂੰ ਖੱਜਲ ਖੁਆਰੀ ਹੋ ਗਈ।
ਹੂੰ।
ਆ ਇੱਥੇ ਹੁਣ ਕਣਕਾਂ ਬੀਜੀਆਂ ਨੇ, ਹੁਣ ਤਾਂ ਛੋਟੀਆਂ ਹਾਲੀ ਚਲੋ ਸੌਖਾ ਵਾ, ਜਦੋਂ ਵੱਡੀਆਂ ਹੋ ਗਈਆਂ, ਪਾਣੀ ਆ ਗਿਆ, ਪਾਣੀ ਨਿਕਲ ਕੱਢਣੀਆਂ ਔਖਾ ਹੋ ਜਾਣਾ ਇੱਥੋਂ ਅੰਦਰੋਂ, ਬੜੇ ਪਰੇਸ਼ਾਨੀ ਆ।
ਹਾਂਜੀ। ਹਾਂਜੀ।
ਇਸ ਸਰ ਗਿਆ ਹਾਲੀ ਹਾਂ ਟਾਈਮ ਹੈਗਾ ਵਾ।
ਹੁਣ ਤੇ ਚਲੋ ਫਿਰ ਵੀ ਆ ਸਰ ਗਿਆ।
ਤੇ ਅਸੀਂ ਤੇ ਇਹਨਾਂ ਗਾੜੀ ਇਹੋ ਬੇਨਤੀ ਕਰਾਂਗੇ ਵੀ ਭਰਾਵੋ ਤੁਸੀਂ ਸੋਚਿਆ ਕਰੋ ਜ਼ਿਮੀਂਦਾਰ ਦਾ, ਤੇ ਇਹੋ ਜਿਹਾ ਕੰਮ ਨਾ ਕਰਿਆ ਕਰੋ।
ਹਾਂਜੀ।
ਤੇ ਬਾਕੀ
ਨਹੀਂ, ਗੁੱਸਾ ਤੇ ਬੜਾ ਆਉਂਦਾ ਹੋਣਾ ਮਨ ਦੇ ਵਿੱਚ ਕਿ।
ਸੁ ਮੇਰਾ ਸਲਾਹ ਵੀ ਸਰਕਾਰ ਨੂੰ ਵੀ ਜਿਹੜਾ ਇਹ ਕੰਪਨੀਆਂ ਬਣਾਉਂਦੀਆਂ ਉਹਨਾਂ ਨੂੰ ਇਹੋ ਚੀਜ਼ ਕਰੋ ਵੀ ਇਹ ਬਿਲਕੁਲ ਬੰਦ ਕਰ ਦਿਓ। ਇਹ ਕਿਸੇ ਬੰਨੋਂ ਖੁੱਲ੍ਹੇ ਕੱਲੇ ਨਾ ਇਹਨੂੰ ਕੋਈ ਇਹੋ ਜਿਹਾ ਚੱਕਰ ਪਵੇ ਜਿਹੜਾ ਤੇਲ ਜਿਹੜਾ ਨਾ ਨਿਕਲੇ, ਜਾਂ ਇਹਨੂੰ ਸੁੱਕਾ ਕਰ ਦੇਣ ਕਿਸੇ ਤਰ੍ਹਾਂ।
ਹਾਂਜੀ। ਹਾਂ।
ਜੇ ਕੋਈ ਤਕਨੀਕ ਹੈਗੀ ਆ ਤੇ ਇਹਨੂੰ ਜਿਹੜਾ ਉਹ ਰਹਿ ਜੇ ਸੁੱਕਾ ਵਿੱਚੋਂ, ਜਿੱਦਾਂ ਤੇਲ ਤੋਂ ਬਗੈਰ ਆ ਆਉਣ ਡੇ ਆ ਕੁੜੀ ਆ ਵੈਲਡਿੰਗ ਸੈੱਟ, ਇਹੋ ਜਿਹਾ ਕੋਈ ਸਕੀਮ, ਇਹੋ ਜਿਹਾ ਸਿਸਟਮ ਤਕਨੀਕ ਆਵੇ ਤੇ ਇਹ ਜਿਹੜਾ ਤੇਲ ਆ ਜ਼ਿਮੀਂਦਾਰ ਜਿਹੜਾ ਖੱਜਲ ਖੁਆਰ ਹੋਣੋਂ ਬਚ ਜੇ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਆ ਵੀ ਤੇਲ ਪਾਉਣ ਦਾ ਜੁਗਾੜ ਉੱਤੇ ਜੇ ਆ ਤਾਂ ਉਹ ਕੱਢ ਲੈਂਦੇ ਨੇ, ਜਾਂ ਤੇ ਗੁਪਤ ਹੋ ਜੇ ਤੇ ਜਾਂ ਫਿਰ ਹੋਵੇ ਹੀ ਨਾ ਤੇਲ।
ਤੇ ਬਾਕੀ ਕੱਢ ਲੈਂਦੇ ਉਹ ਤੋੜ ਕੇ, ਹਾਂ, ਜਾਂ ਇਹ ਬੰਦ ਹੋ ਜਾਏ ਇਹਨੂੰ ਕਰਦੇ, ਜਾਂ ਇਹਦੇ ਵਿੱਚ ਤੇਲ ਸੁੱਕਾ ਕਰ ਦੇਣ ਸਿਸਟਮ। ਤੇ ਫਿਰ ਕੋਈ
ਹੁਣ ਫਿਰ ਚੱਲੀਏ ਵਾਪਸ ਖਾਲੀ ਹੱਥ ਹੀ।
ਆ ਹੁਣ ਘਰ ਨੂੰ ਚੱਲਦੇ ਹੁਣ ਫਿਰ ਸਹੀ, ਦੋ ਚਾਰ ਦਿਨ ਲੰਘ ਜਾਣੇ, ਹੁਣ ਹਫ਼ਤਾ ਕੁ ਲੰਘ ਗਿਆ ਬੰਨੇ।
ਠੀਕ ਹੈ ਜੀ।
ਆ ਹੁਣ ਕਣਕ ਕੁਣਕ ਨੂੰ ਖਾਦ ਪਵਾ ਦੇਣੇ ਹੁਣ ਪੰਜਾਂ ਛੇਆਂ ਦਿਨਾਂ ਤੱਕ, ਜਦੋਂ ਚੜੂਗਾ ਫਿਰ ਪਾਣੀ ਲਾ ਪਾਣੀ ਲੱਗ ਜੂ ਮਗਰ, ਹੋਰ ਕੀ ਹੋਣਾ।
ਹਾਂ, ਫਿਰ ਪਾਣੀ ਲੱਗ ਜੂ। ਹਾਂ।
ਘਰੋਂ ਮੈਂ ਬੜੇ ਜ਼ੋਰ ਸ਼ੋਰ 'ਚ ਆਇਆ ਹਾਂ ਤੇ ਪਾਣੀ ਲਾ ਕੇ ਅੱਜ ਭਰ ਦਿੰਦੇ ਹਾਂ, ਦੋ ਤਿੰਨ ਕਿੱਲੇ ਥਾਂ ਭਰ ਜਾਣਾ, ਦੋਵਾਂ ਬੰਬੀਆਂ ਦਾ ਵੀ ਚਲਾ ਕੇ ਨਾਲ ਤੇ ਦੋ ਕਿੱਲੇ ਥਾਂ ਭਰ ਜੂਗਾ। ਪਰ ਉਹ ਆਣ ਕੇ ਇੱਥੇ ਵੇਖਿਆ ਕੰਮ ਹੋ ਗਿਆ ਵਾ।
ਹੂੰ।
ਠੀਕ ਹੈ ਨਾ, ਚਲੋ ਭਲਾ ਹੋਵੇ ਇਹਨਾਂ ਵੀਰਾਂ ਦਾ, ਮੇਰਿਆਂ ਦਾ, ਇਹਨਾਂ ਨੂੰ ਸਮੱਤ ਬਖਸ਼ੇ ਜਿਹੜੇ ਕੰਮ ਕਰਦੇ ਆ।
ਹਾਂਜੀ। ਹਾਂਜੀ।
ਇਹ ਜ਼ਿਮੀਂਦਾਰ ਦਾ ਸੋਚਣ ਆ, ਇਹੋ ਜਿਹਾ ਕੰਮ ਨਾ ਕਰੋ ਗਾਂਹ।
ਸਮੱਤ ਬਖਸ਼ੇ ਰੱਬ ਕੇ ਗਾਂਹ ਤੋਂ ਇਹ ਨਾ ਹੋਵੇ।
ਅਸੀਂ ਤੇ ਇਹੋ ਬੇਨਤੀ ਕਰਾਂਗੇ ਵੀ ਹੋਰ ਕੋਈ
ਰੱਬ ਨੂੰ ਇਹੋ ਹੀ ਅਰਦਾਸ ਹੈ ਵੀ ਇਹਨਾਂ ਦੀਆਂ ਲੋੜਾਂ ਪੂਰੀਆਂ ਹੋ ਜਾਣ, ਇਹਨਾਂ ਨੂੰ ਚੋਰੀ ਕਰਨ ਦੀ ਲੋੜ ਹੀ ਨਾ ਪਵੇ।
ਚੋਰੀ ਕਰਨ ਦੀ ਲੋੜ ਨਾ ਪਵੇ, ਇਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ ਤੇ ਇਹ ਆਪਣਾ ਕੰਮ ਧੰਦਾ ਮਿਹਨਤ ਕਰਨ ਤੇ ਆਪਣਾ ਕਮਾਈ ਕਰਕੇ ਖਾਣ ਤੇ ਆਹ ਚੱਕਰਾਂ 'ਚ ਨਾ ਪੈਣ, ਜ਼ਿੰਦਗੀ ਨੂੰ ਆਪਣੇ ਜੋਖਮ ਦੇ ਵਿੱਚ ਨਾ ਪਾਉਣ।
ਹਾਂਜੀ। ਹਾਂਜੀ।
ਇਹਦੇ ਵਿੱਚ ਹਾਦਸਾ ਵੀ ਹੋ ਸਕਦਾ ਕਿਸੇ ਵੇਲੇ, ਬੱਤੀ ਕਿਸੇ ਵੇਲੇ ਆ ਵੀ ਸਕਦੀ, ਕਰੰਟ ਆ ਸਕਦਾ ਵਾਪਸ, ਕਈ ਮੌਤਾਂ ਵੀ ਹੋ ਗਈਆਂ ਨੇ।
ਹਾਂ।
ਤੇ ਚਲੋ ਇਹਨਾਂ ਦੀ ਖੁਸ਼ੀ ਆ, ਜੇ ਮੰਨ ਲੈਣਗੇ ਤੇ ਸਾਡੀ ਤੇ ਬੇਨਤੀ ਆ, ਅਸੀਂ ਅਸੀਂ ਤੇ ਬੇਨਤੀ ਕਰ ਸਕਦੇ ਹਾਂ, ਸਾਡੇ ਵੱਲ ਤਾਂ ਕੁਛ ਨਹੀਂ ਹੈਗਾ।
ਹਾਂਜੀ।
ਬੱਝਾ ਤੇ ਕੋਈ ਹੈ ਨਹੀਂ ਗਾ, ਰਾਤ ਦਿਨ ਇੱਥੇ ਰਹਿ ਸਕਦਾ ਵਾ, ਠੀਕ ਹੈ ਨਾ।
ਨਹੀਂ ਨਹੀਂ, ਉਹੀ ਗੱਲ ਨਾ।
ਨਾ ਜ਼ਿਮੀਂਦਾਰ ਕੋਈ ਇੰਨਾ ਟਾਈਮ ਹੀ ਹੈਗਾ, ਸਾਰੀ ਦਿਹਾੜੀ ਇੱਧਰ ਉੱਧਰ ਘੁੰਮਦਾ ਫਿਰਦਾ ਰਹਿੰਦਾ, ਰਾਤ ਨੂੰ ਘੜੀ ਸਮਾਂ ਹੁੰਦਾ, ਉਹ ਰਾਤ ਸੌਂ ਕੇ ਲੰਘ ਜਾਂਦੀ ਆ।
ਬ-
ਤੇ ਇਹੋ ਤੇ ਅਸੀਂ ਇਹਨਾਂ ਨੂੰ ਬੇਨਤੀ ਕਰਨੇ ਆ ਵੀ ਜਾਂ ਸਰਕਾਰ ਕੋਈ ਆ ਜਾਂ ਕੋਈ ਸਰਕਾਰ ਇਹਦੇ ਬਾਰੇ ਚੰਗਾ ਸੋਚੇ ਤੇ ਆਪੇ ਕੋਈ ਬਚਾਅ ਹੋ ਜਾਏ ਜ਼ਿਮੀਂਦਾਰ ਦਾ।
ਠੀਕ ਹੈ ਜੀ, ਚੱਲਦੇ ਆ ਫਿਰ ਘਰ। ਹਾਂ।
ਚਲੋ ਆ ਜਾ, ਚੱਲੀਏ ਘਰ ਨੂੰ ਹੁਣ, ਇੰਨਾ ਹੀ ਬੜਾ ਜੋ ਹੋ ਗਿਆ ਵਾ।
ਹਾਂਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।